ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਸ਼ੂਟ ਦਾ ਆਪਾਂ ਥੋੜਾ ਜਿਹਾ ਹੋ ਚੁੱਕਾ ਸੀ, ਬਾਕੀ ਕੈਂਸਲ ਕਰਕੇ ਘਰ ਦੀ ਡੀਪ ਕਲੀਨਿੰਗ ਵੱਲ ਹੋ ਚੁੱਕੇ ਆ। ਤੇ ਮੈਂ ਤੁਹਾਨੂੰ ਸ਼ੋਅ ਸਾਰਾ ਸਮਾਨ ਆ ਵੇਖੋ, ਮੇਰੇ ਕੋਲ ਨਾ ਇਹ ਹੈਗਾ ਸੀਗਾ ਤੇ ਇਹ ਹੁਣ ਆਪਾਂ ਇਹ ਕੱਪੜੇ ਇਹਦੇ ਵਿੱਚ ਬਾਕਸਿਸ ਮੈਂ ਵਾਸ਼ ਕਰਨ ਲੱਗੀ ਆ। ਉਹ ਥੱਲੋਂ ਹੁਣੇ ਆਪਾਂ ਸਾਰਾ ਕਲੀਨ ਕਰਕੇ ਆਏ ਆ। ਇਹਦੇ ਵਿੱਚ ਆਪਾਂ ਕਾਨਾ ਜੀ ਦੀਆਂ ਡਰੈਸਾਂ ਰੱਖਾਂਗੇ। ਖਲਾਰਾ ਹੀ ਖਲਾਰਾ ਸਾਰੇ ਪਾਸੇ। ਇੱਧਰ ਪ੍ਰਿਆ ਲੱਗੀ ਆ। ਆ ਵੇਖੋ, ਆ ਸਾਰੇ ਹੁਣ ਮੈਂ ਧੋਣ ਲੱਗੀ ਆ। ਆ ਵੇਖੋ, ਸਾਰਾ ਸਮਾਨ ਮੈਂ ਇੱਥੇ ਕਰ ਲਿਆ ਵਾ। ਇੱਥੇ ਜਿਹੜੀ ਬੈੱਡ ਸ਼ੀਟ ਸੀਗੀ ਉਹ ਵੀ ਆਪਾਂ ਵਿਛਾਉਣ ਵਾਸਤੇ ਧਰਤੀ। ਡੱਬੇ ਮੈਂ ਵਾਸ਼ ਕੀਤੇ ਸੀਗੇ। ਹੁਣ ਇਹਨਾਂ ਨੂੰ ਨਾ ਮੈਂ ਸਾਫ਼ ਕਰਕੇ ਸਾਰੇ ਜਿਹੜੇ ਕਾਨਾ ਜੀ ਦਾ ਸਮਾਨ ਆ ਨਾ, ਉਹ ਮੈਂ ਇਹਦੇ ਵਿੱਚ ਪਾਵਾਂਗੀ। ਆਹ ਸਾਰਾ ਇੱਥੋਂ ਸਾਰਾ ਕਲੀਨ ਕਰ ਦੇਣਾ ਵਾ, ਕਿਉਂਕਿ ਮੈਨੂੰ ਕਾਫੀ ਦਿਨਾਂ ਤੋਂ ਸੀਗਾ ਕਿ ਆਹ ਸਾਰਾ ਸਾਫ਼ ਹੋਣਾ ਵਾ ਤੇ ਇਹਨੂੰ ਮੈਂ ਚੰਗੀ ਤਰ੍ਹਾਂ ਕਲੀਨ ਕਰਨਾ ਵਾ। ਅੱਜ ਨਾ ਮੌਸਮ ਵੀ ਬੜਾ ਸਹੀ ਸੀਗਾ, ਮਤਲਬ ਬਾਰਿਸ਼ ਨਹੀਂ ਹੋ ਰਹੀ। ਸ਼ੁਕਰ ਹੈ ਕਿਤੇ ਰੱਬ ਦਾ, ਮੀਂਹ ਤੋਂ ਛੁਟਕਾਰਾ ਮਿਲਿਆ, ਨਹੀਂ ਤੇ ਮੀਂਹ ਦੇ ਨਾਲ ਇੰਨਾ ਕੁ ਸਾਰਾ ਸਿਸਟਮ ਖਰਾਬ ਹੋਇਆ ਪਿਆ ਸੀਗਾ, ਕੁਛ ਨਹੀਂ ਸਮਝ ਲੱਗਣ ਦੀ ਸੀਗੀ ਕੀ ਕਰਨਾ ਵਾ। ਤੇ ਮੈਂ ਸੋਚਿਆ ਕਿ ਇਹਦੇ ਵਿੱਚ ਨਾ ਮੇਰਾ ਥੋੜਾ ਸਮਾਨ ਪਿਆ ਸੀਗਾ ਇਹਨਾਂ ਵਿੱਚ, ਤੇ ਮੈਂ ਉਹ ਐਵੇਂ ਨਾ ਉੱਧਰ ਪਿਆ ਸੀਗਾ ਤੇ ਮੈਨੂੰ ਕੱਪੜਿਆਂ ਦੇ ਲਈ ਕਿਸੇ ਚੀਜ਼ ਦੀ ਲੋੜ ਸੀਗੀ। ਉਸ ਤਰ੍ਹਾਂ ਤੇ ਆਹ ਟੇਬਲ ਦੇ ਥੱਲੇ ਵੀ ਜਗ੍ਹਾ ਬਣੀ ਹੋਈ ਆ, ਬਟ ਮੈਨੂੰ ਇੱਕ ਨਾ ਕੁਛ ਸੈਪਰੇਟ ਚਾਹੀਦਾ ਸੀਗਾ ਕਿ ਜ਼ਿਆਦਾ ਖਲਾਰਾ ਖਲਾਰਾ ਨਹੀਂ ਚਾਹੀਦਾ ਸੀਗਾ। ਉਹ ਸਾਰਾ ਮੈਂ ਸੋਚਿਆ ਕਿ ਆਹ ਪਿਆ ਵਾ ਡੱਬਾ, ਇਹ ਇਹਨੂੰ ਆਪਾਂ ਕੰਮ 'ਚ ਲਿਆਇਆ ਜਾਵੇ। ਇਹ ਉਦੋਂ ਆਪਾਂ ਲੈ ਕੇ ਆਏ ਸੀਗੇ, ਮੈਂ ਤੇ ਇਹ ਗਏ ਸੀਗੇ ਔਰ ਕਾਸ਼ਵੀ, ਬਟ ਕਾਸ਼ਵੀ ਹੁਣ ਵੱਡਾ ਹੋ ਗਿਆ ਵਾ ਤੇ ਉਹਦਾ ਸਮਾਨ ਤੇ ਹੁਣ ਇੱਥੇ ਆ ਨਹੀਂ ਸਕਦਾ। ਇਸ ਕਰਕੇ ਆਪਾਂ ਹੁਣ ਇਹ 'ਚ ਕਾਨਾ ਜੀ ਦਾ ਸਮਾਨ ਪਾਵਾਂਗੇ। ਥੱਲੇ ਹੁਣੇ ਜਸਟ ਮੈਂ ਤੇ ਪ੍ਰਿਆ ਕਲੀਨਿੰਗ ਕਰਕੇ ਹਟੇ ਆ। ਦਾਲ ਮੰਮੀ ਉਬਾਲ ਗਏ ਸੀ, ਤੜਕਾ ਲਾਇਆ, ਫਿਰ ਸਾਰਿਆਂ ਨੂੰ ਖਾਣਾ ਖਵਾਇਆ। ਰਾਈਸ ਬਣੇ ਸੀਗੇ ਤੇ ਮੈਂ ਸਟਫਡ ਰਾਈਸ ਦੇ ਪਰਾਂਠੇ ਬਣਾਤੇ ਸਾਰਿਆਂ ਨੂੰ। ਕਾਸ਼ਵੀ ਨੂੰ ਨਵਾਇਆ। ਬੱਚਿਆਂ ਨੂੰ ਛੁੱਟੀ ਹੋਵੇ ਨਾ, ਸੀਰੀਅਸਲੀ ਬੜਾ ਜ਼ਿਆਦਾ ਕੰਮ ਪੈ ਜਾਂਦਾ, ਨਹੀਂ ਤੇ ਬੱਚੇ ਸਕੂਲ ਜਾਣ ਕੋਈ ਦਿੱਕਤ ਨਹੀਂ ਹੁੰਦੀ। ਤੇ ਹੁਣ ਮੈਂ ਇਸ ਤਰ੍ਹਾਂ ਸਾਰਾ ਸਮਾਨ ਮੈਨੇਜ ਕਰਨ ਲੱਗੀ ਆ। ਇਹਦਾ ਸਟੈਂਡ ਜਿਹੜਾ ਹੈਗਾ ਉਹ ਅੰਦਰ ਪਿਆ ਵਾ। ਮੈਂ ਕਿਹਾ ਪਹਿਲਾਂ ਮੈਂ ਸਮਾਨ ਰੱਖ ਕੇ ਵੇਖਾਂ ਕਿ ਕਿੱਦਾਂ ਦਾ ਸੈੱਟ ਹੋ ਰਿਹਾ ਵਾ, ਤੇ ਫਿਰ ਉਸ ਤੋਂ ਬਾਅਦ ਮੈਂ ਸਾਰਾ ਨਾ ਕਰਾਂਗੀ ਸੈੱਟ ਮੈਨੇਜ।
ਵੱਡੀਆਂ ਡਰੈਸਾਂ ਮੈਂ ਇੱਕ ਸਾਈਡ ਤੇ ਕਰ ਦੇਣੀਆਂ, ਛੋਟੀਆਂ ਡਰੈਸਾਂ ਮੈਂ ਇੱਕ ਸਾਈਡ ਤੇ ਕਰ ਦੇਣੀਆਂ। ਆਹ ਡਰੈਸਾਂ ਨਾ ਆਪਾਂ ਵਰਿੰਦਾਵਨ ਤੋਂ ਲੈ ਕੇ ਆਏ ਸੀ। ਹਜੇ ਆਪਾਂ ਕਾਨ੍ਹਾ ਜੀ ਲਏ ਨਹੀਂ, ਸਿਲੈਕਟ ਨਹੀਂ ਕੀਤਾ ਸੀਗਾ, ਤੇ ਉੱਥੇ ਨਾ ਇੱਕ ਲੇਡੀ ਖੜੀ ਸੀਗੀ, ਹਨਾ, ਤੇ ਉਹਦੇ ਕੋਲ ਕੋਈ ਵੀ ਸਮਾਨ ਨਹੀਂ ਲੈ ਰਿਹਾ ਸੀਗਾ, ਤੇ ਆਪਾਂ ਹਜੇ ਕਾਨ੍ਹਾ ਜੀ ਲਏ ਨਹੀਂ ਸੀਗੇ। ਉੱਥੇ ਆਪਾਂ ਗਏ ਆ, ਮਾਨ ਸਾਹਿਬ ਸੀਗੇ, ਮੈਂ ਸੀ, ਮੰਮਾ ਸੀ, ਮੇਰੀ ਮਾਸੀ, ਕਾਸ਼ਵੀ, ਸਾਰੇ ਜਾਣੇ ਸੀਗੇ। ਤੇ ਉੱਥੇ ਉਹਨੂੰ ਪੁੱਛਿਆ ਕਿ ਇਹ ਡਰੈਸਿਸ ਅੱਠ ਨੰਬਰ ਦੇ ਕਾਨ੍ਹਾ ਜੀ ਨੂੰ ਆ ਜਾਣਗੀਆਂ, ਅੱਠ ਸਾਲ ਦੇ ਕਾਨ੍ਹਾ ਜੀ ਨੂੰ ਆ ਜਾਣਗੀਆਂ? ਉਹਨਾਂ ਨੇ ਕਿਹਾ ਹਾਂਜੀ ਆ ਜਾਣਗੀਆਂ। ਫਿਰ ਇਹਦੇ ਨਾਲ ਦੀਆਂ ਆਪਾਂ ਉਹਨਾਂ ਕੋਲ ਦਸ ਡਰੈਸਾਂ ਲਈਆਂ, ਜਿਵੇਂ ਕਿ ਆਹ ਸਾਰੀਆਂ ਦਿਖਾਨੀ, ਆਹ ਵਾ, ਆਹ ਸਾਰੀਆਂ, ਤੇ ਕੁਛ ਕੁ ਆਹ ਯੈਲੋ, ਸਾਰੇ ਕਲਰ ਉਹਦੇ ਕੋਲ ਅਵੇਲੇਬਲ ਸੀਗੇ। ਬਹੁਤ ਹੀ ਸੋਹਣੀਆਂ ਤੇ ਬੜੇ ਹੀ ਜੈਨੂਅਨ ਪ੍ਰਾਈਸ ਦੇ ਵਿੱਚ ਉਹਨੇ ਲੇਡੀ ਨੇ ਸਾਨੂੰ ਦਿੱਤੀਆਂ, ਤੇ ਬੜੀ ਖੁਸ਼ ਹੋਈ ਜਦੋਂ ਆਪਾਂ ਉਹਦੇ ਕੋਲ ਸਮਾਨ ਬਾਈ ਕੀਤਾ। ਇਸ ਤਰ੍ਹਾਂ ਹੀ ਕਰਨਾ ਚਾਹੀਦਾ ਵਾ, ਜਿਹੜਾ ਵਿਚਾਰਾ ਖਾਲੀ ਖੜਾ ਹੋਵੇ, ਜਿਹਦੇ ਕੋਲ ਕੋਈ ਸਮਾਨ ਬਾਈ ਨਾ ਕਰਦਾ ਹੋਵੇ ਨਾ, ਉਹਦੇ ਕੋਲ ਸਮਾਨ ਬਾਈ ਕਰਨਾ ਚਾਹੀਦਾ, ਕਿਉਂਕਿ ਬਾਕੀਆਂ ਦੇ ਤੇ ਚਲੋ ਗਾ ਹੋ ਹੀ ਰਹੀ ਹੁੰਦੀ ਆ, ਤੇ ਜਿਹੜਾ ਬਿਲਕੁਲ ਵਿਚਾਰਾ ਖਾਲੀ ਆ ਨਾ, ਉਹਦੇ ਕੋਲ ਸਮਾਨ ਲੈਣਾ ਚਾਹੀਦਾ ਮੇਰੇ ਹਿਸਾਬ ਦੇ ਨਾਲ, ਕਿਉਂਕਿ ਉਹਨੇ ਵੀ ਆਪਣੇ ਬੱਚੇ ਪਾਲਣੇ ਆ, ਘਰ ਸਾਰਾ ਕੁਝ ਮੈਨੇਜ ਕਰਨਾ ਵਾ। ਤੇ ਆਪਾਂ ਤੇ ਬਾਈ ਉਹਦੇ ਕੋਲ ਹੀ ਲਿਆ, ਤੇ ਬੜੇ ਹੀ ਬਹੁਤ ਹੀ ਸੋਹਣੀਆਂ ਡਰੈਸਾਂ ਕਾਨ੍ਹਾ ਜੀ ਨੂੰ ਆਈਆਂ, ਤੇ ਆ ਵੀ ਉੱਥੋਂ ਹੀ ਲਿਆ ਸੀਗਾ ਫਰਿੱਲ ਵਾਲਾ। ਤੇ ਬਾਕੀ ਸਾਰੀਆਂ ਜਿਹੜੀਆਂ ਅਲਟਰਾ ਹੈਵੀ ਡਰੈਸਿਸ ਹੈਗੀਆਂ ਵਾ, ਉਹ ਮੈਂ ਇੱਥੋਂ ਹੀ ਬਾਈ ਕੀਤੀਆਂ ਵਾ। ਆਹ ਫਸਟ ਡਰੈਸ ਆ ਜਿਹੜੀ ਉਹ ਕਾਨ੍ਹਾ ਜੀ ਨੂੰ ਮੈਂ ਪਾਈ ਸੀ, ਮੰਮਾ ਨੇ ਲੈ ਕੇ ਦਿੱਤੀ ਸੀ ਉੱਥੋਂ ਹੀ। ਤੇ ਇੱਥੇ ਤੇ ਇਹਨਾਂ ਨੂੰ ਜਦੋਂ ਪਾਓ ਇਹ ਉੱਡਦੇ ਜਾਂਦੇ। ਚਲੋ ਜੀ, ਹੁਣ ਮੈਂ ਫਟਾਫਟ ਬਾਕੀ ਸਾਰਾ ਕਰ ਲਵਾਂ, ਫਿਰ ਤੁਹਾਡੇ ਨਾਲ ਗੱਲਬਾਤ ਕਰਦੀ ਹਾਂ। ਲੋ ਜੀ, ਇੱਥੋਂ ਸਾਰੀ ਕਲੀਨਿੰਗ ਹੋ ਚੁੱਕੀ ਆ, ਸਮਾਨ ਅੱਧਾ ਇੱਧਰ, ਇਹ ਹੁਣ ਵਾਪਸ ਜਾਊਗਾ, ਬਾਕੀ ਸਮਾਨ ਮੈਂ ਇਹਦੇ ਵਿੱਚ ਸੈੱਟ ਕਰ ਦਿੱਤਾ ਵਾ। ਸਭ ਤੋਂ ਥੱਲੇ ਨਾਈਟ ਸੂਟ ਤੇ ਬਲੂਮਰ, ਫਿਰ ਡਰੈਸਿਸ ਕਾਟਨ ਦੀਆਂ, ਫਿਰ ਥੋੜ੍ਹੀਆਂ ਹੈਵੀ ਡਰੈਸਿਸ, ਫਿਰ ਹੈਵੀ ਤੇ ਫਿਰ ਹੈਵੀ, ਸਾਰਿਆਂ 'ਚ ਲੋਟਸ ਆਫ ਡਰੈਸਿਸ ਆ। ਆਹ ਜਿਹੜੇ ਲਿਫਾਫੇ ਜਿਹੇ ਬਿਲਕੁਲ ਹੁਣ ਹਜੇ ਨਹੀਂ ਯੂਜ਼ 'ਚ ਆਉਣੇ, ਤੇ ਹੈਵੀ ਥੋੜ੍ਹੀ ਦੋ ਚਾਰ ਡਰੈਸਿਸ। ਮੈਂ ਹੁਣ ਇੰਨਾ ਜ਼ਿਆਦਾ ਥੱਕ ਚੁੱਕੀ ਹਾਂ। ਮੈਂ ਸੋਚਿਆ ਸੀਗਾ ਮੈਂ ਆਪਣਾ ਵਾਰਡਰੋਬ ਵੀ ਸਾਰਾ ਸੈੱਟ ਕਰਾਂਗੀ, ਸਾਰਾ ਕੁਛ ਮੈਨੇਜ ਕਰਾਂਗੀ ਉਹਦੇ ਵਿੱਚ ਵੀ, ਕਿਉਂਕਿ ਉਹ ਵੀ ਮੈਨੇਜ ਹੋਣ ਵਾਲਾ ਵਾ। ਬਟ ਸੀਰੀਅਸਲੀ ਮੈਂ ਨਹੀਂ ਕਰ ਸਕਦੀ, ਕਿਉਂਕਿ ਮੈਨੂੰ ਇਹ ਹੁੰਦਾ ਵਾ ਕਿ ਜਦੋਂ ਆਪਾਂ ਸ਼ੂਟ ਨਾ ਕਰਨਾ ਹੋਵੇ ਤੇ ਉਦੋਂ ਇਹ ਹੁੰਦਾ ਵਾ ਕਿ ਕੁਛ ਹੋਰ ਆਪਾਂ ਐਕਸਟਰਾ ਕਰ ਲਈਏ, ਜੇ ਥੋੜ੍ਹਾ ਜਿਹਾ ਮੈਨੇਜ ਕਰ ਲਈਏ ਆਪਣੇ ਘਰ ਨੂੰ, ਬਟ now possible ਨਹੀਂ ਆ, ਕਿਉਂਕਿ ਥੱਲੋਂ ਦੀ ਕਲੀਨਿੰਗ ਵੀ ਕਰਾ ਕੇ ਤੇ ਫਿਰ ਉੱਤੋਂ ਮੈਂ ਸਾਰਾ ਕੁਛ ਮੈਨੇਜ ਕੀਤਾ ਤੇ ਬੜਾ ਹੀ ਔਖਾ ਹੋ ਜਾਂਦਾ ਵਾ ਸਾਰਾ ਕੁਛ ਕਰਨਾ, ਕਿਉਂਕਿ ਆਹ ਸਾਰਾ ਮੰਦਰ ਦਾ ਤੇ ਮੈਨੂੰ ਦੇਖੋ ਇਕੱਲਾ ਹੀ ਕਰਨਾ ਪੈਣਾ ਸੀਗਾ। ਤੇ ਜਿਹੜੀ ਇੱਥੇ ਥੱਲੇ ਮੈਂ ਬੈੱਡ ਸ਼ੀਟ ਵਿਛਾਈ ਸੀ, ਉਹ ਵੀ ਕੱਢ ਦਿੱਤੀ ਆ ਤੇ ਉਹ ਹੁਣ ਵਾਸ਼ ਹੋਏਗੀ। ਮੈਂ ਸੋਚ ਰਹੀ ਹਾਂ ਇਹਦੇ ਥੱਲੇ ਗ੍ਰੀਨ ਕਾਰਪੇਟ ਹੁੰਦਾ ਨਾ ਜਿਹੜਾ ਗਰਾਸ ਜਿਹੇ ਵਾਲਾ, ਉਹ ਰੱਖਾਂ ਤੇ ਗ੍ਰੀਨਰੀ ਗ੍ਰੀਨਰੀ ਟਾਈਪ ਇੱਥੇ ਰੱਖਾਂ। ਸੋਚ ਰਹੀ ਹਾਂ, ਤੁਸੀਂ ਮੈਨੂੰ ਸੁਜੈਸਟ ਕਰਿਓ ਕਿ ਮੈਂ ਸਹੀ ਸੋਚ ਰਹੀ ਹਾਂ। ਚਲੋ ਜੀ, bye bye, take care, thank you so much, love you all. ਤੇ ਹੱਸਦੇ ਵਸਦੇ ਰਹੋ, ਖੁਸ਼ ਰਹੋ ਤੇ ਸੇਫ ਰਹੋ। Thank you ਜੀ।